ਹੋਲਾ ਮਹੱਲਾ ਮੌਕੇ ਵਧੀਆ ਸੇਵਾਵਾਂ ਮੁਹੱਈਆ ਕਰਵਾਉਣ ਵਾਲੇ ਅਧਿਕਾਰੀਆਂ ਦਾ ਸ੍ਰੀ ਗੁਰੂ ਗੋਬਿੰਦ ਕਲੱਬ ਵੱਲੋਂ ਕੀਤਾ ਗਿਆ ਵਿਸ਼ੇਸ਼ ਸਨਮਾਨ। ਸ੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਐਂਡ ਕਲਚਰਲ ਕਲੱਬ ਅਤੇ ਸ੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ UK ਵੱਲੋਂ ਹੋਲਾ ਮਹੱਲਾ ਮੌਕੇ ਵਧੀਆ ਸੇਵਾਵਾਂ ਨਿਭਾਉਣ ਵਾਲੇ ਪ੍ਰਸ਼ਾਸਨ ਤੇ ਪੁਲਿਸ ਅਧਿਕਾਰੀਆਂ ਲਈ ਵਿਸ਼ੇਸ਼ ਸਨਮਾਨ ਸਮਾਰੋਹ ਵਿਰਾਸਤ ਏ ਖਾਲਸਾ ਆਡੀਟੋਰੀਅਮ ਵਿਖੇ ਕਰਵਾਇਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਰੂਪਨਗਰ ਰੇਂਜ ਦੇ DIG Harcharan Singh Bhullar, ਜ਼ਿਲ੍ਹਾ ਰੂਪਨਗਰ ਦੇ ਸਾਬਕਾ ਅਤੇ ਲੁਧਿਆਣਾ ਦੇ ਮੌਜੂਦਾ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਜ਼ਿਲ੍ਹਾ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਣਾ, ਉਪ ਮੰਡਲ ਮੈਜਿਸਟ੍ਰੇਟ ਕਮ ਮੇਲਾ ਅਫਸਰ ਜਸਪ੍ਰੀਤ ਸਿੰਘ, ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਇਸ਼ਾਨ ਚੌਧਰੀ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ, SGS Khalsa senior secondary school ਦੀ ਪ੍ਰਿੰਸੀਪਲ ਸੁਖਪਾਲ ਕੌਰ ਵਾਲੀਆ, ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਚਰਨਜੀਤ ਸਿੰਘ ਤੋਂ ਇਲਾਵਾ ਬਾਬਾ ਸੁਖਦੇਵ ਸਿੰਘ ਦਮਦਮੀ ਟਕਸਾਲ, ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ, ਬਾਬਾ ਮਾਹਲਪੁਰੀ ਆਦਿ ਸਨਮਾਨਿਤ ਸ਼ਖਸੀਅਤਾਂ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਬੁਲਾਰਿਆਂ ਵੱਲੋਂ ਹੋਲਾ ਮਹੱਲਾ ਦੌਰਾਨ ਕੀਤੀ ਗਈ ਵਿਉਂਤਬੰਦੀ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ ਗਈ। ਉਹਨਾਂ ਕਿਹਾ ਕਿ ਅਸੀਂ ਬਹੁਤ ਹੀ ਵਡਭਾਗੇ ਹਾਂ ਕਿ ਜੋ ਸਾਡੇ ਕੰਮ ਦੀ ਸ਼ਲਾਘਾ ਕੀਤੀ ਗਈ ਹੈ, ਕਿਉਂਕਿ ਅਕਸਰ ਪ੍ਰਬੰਧਾਂ ਵਿੱਚ ਕਮੀਆਂ ਨੂੰ ਦਿਖਾ ਕੇ ਅਕਸਰ ਆਲੋਚਨਾ ਦਾ ਸ਼ਿਕਾਰ ਹੋਣਾ ਪੈਂਦਾ ਹੈ। ਉਹਨਾਂ ਕਿਹਾ ਕਿ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਅਤੇ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਵਰਸੋਈ ਇਸ ਨਗਰੀ ਦਾ ਸਮਾਗਮ ਸੰਗਤ ਦੇ ਸਹਿਯੋਗ ਅਤੇ ਅਕਾਲ ਪੁਰਖ ਆਸ਼ੀਰਵਾਦ ਨਾਲ ਸੰਪੰਨ ਹੋਇਆ ਹੈ। ਉਹਨਾਂ ਕਲੱਬ ਵੱਲੋਂ ਦਿੱਤੇ ਮਾਣ ਸਨਮਾਨ ਦੀ ਸ਼ਲਾਘਾ ਕੀਤੀ। ਇਸ ਤੋਂ ਪਹਿਲਾਂ ਕਲੱਬ ਦੇ ਪ੍ਰਧਾਨ ਹਕੀਮ ਹਰਮਿੰਦਰਪਾਲ ਸਿੰਘ ਮਿਨਹਾਸ ਤੇ ਜਗਬੀਰ ਸਿੰਘ ਜੱਗਾ ਚੱਕਰ ਨੇ ਦੱਸਿਆ ਕਿ ਸਾਲ 1999 ਦੌਰਾਨ 300 ਸਾਲਾ ਸਮਾਗਮਾਂ ਦੀ ਸਫਲਤਾ ਅਤੇ ਸਾਲ 2018 ਦੌਰਾਨ ਹੋਲਾ ਮਹੱਲਾ ਦੇ ਸਫਲਤਾਪੂਰਵਕ ਮੁਕੰਮਲ ਹੋਣ ਉਪਰੰਤ ਪਹਿਲਾਂ ਵੀ ਇਹ ਸਨਮਾਨ ਸਮਾਰੋਹ ਕਰਵਾਏ ਜਾ ਚੁੱਕੇ ਹਨ, ਜਿਸ ਦਾ ਉਦੇਸ਼ ਸਾਰਿਆਂ ਨੂੰ ਹੋਰ ਵਧੀਆ ਕੰਮ ਕਰਨ ਲਈ ਉਤਸ਼ਾਹਿਤ ਕਰਨਾ ਹੈ।
ਕਿਸੇ ਵੀ ਫੰਕਸ਼ਨ ਦੇ ਵਿੱਚ ਸਹੀ ਮਾਇਨੇ 'ਚ ਮੰਨਿਆ ਜਾਵੇ ਨਾ, ਤਾਂ ਹਕੀਮ ਸਾਹਿਬ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੁੰਦੇ ਨੇ ਭੈਣ ਜੀ। ਤੇ ਇਹ ਪੂਰੇ ਯੋਗਦਾਨ ਉਹਨਾਂ ਦਾ, ਫੰਕਸ਼ਨ ਜ਼ੋਰਦਾਰ ਤਾੜੀਆਂ ਲਈ ਚਾਹੀਦੀਆਂ।
ਸ਼੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਤੇ ਕਲਚਰ ਕਲੱਬ, ਮੈਂ ਹਕੀਮ ਹਰਮਿੰਦਰਪਾਲ ਸਿੰਘ ਮਿਨਹਾਸ ਜੀ ਦਾ ਪ੍ਰਧਾਨ ਹੈ। ਅਸੀਂ ਇਸ ਕਰਕੇ ਰੱਖਿਆ ਹੈ ਪ੍ਰੋਗਰਾਮ ਵਿਰਾਸਤ ਖਾਲਸਾ 'ਚ ਬਈ ਇਸ ਵਾਰੀ ਹੁਣ 2025 ਦਾ ਜਿਹੜਾ ਹੋਲਾ ਮਹੱਲਾ ਹੈ ਨਾ, ਸ਼ਾਂਤੀਪੂਰਵਕ ਔਰ ਅਫਸਰਾਂ ਨੇ ਦਿਨ ਰਾਤ ਇੱਕ ਕਰਕੇ ਬਹੁਤ ਵਧੀਆ ਹੋਲਾ ਮਹੱਲਾ ਹੋਇਆ, ਕਾਮਯਾਬ ਹੋਲਾ ਮਹੱਲਾ ਹੋਇਆ ਹੈ। ਇਸ ਕਰਕੇ ਇਹਨਾਂ ਨੂੰ ਅਫਸਰਾਂ ਨੂੰ ਸਨਮਾਨ ਕੀਤਾ ਗਿਆ। 45 ਲੱਖ ਰੁਪਏ, 40-45 ਲੱਖ ਲੋਕ ਆ ਜਾਂਦੇ, ਉਹਨਾਂ ਨੂੰ ਸਾਂਭਣਾ, ਟ੍ਰੈਫਿਕ ਪੁਲਿਸ, ਦੂਜੀ ਪੁਲਿਸ, ਪ੍ਰਬੰਧਕ, ਲੈਟਰਿਨ ਬਾਥਰੂਮ ਦਾ ਸਾਰਾ ਇੰਤਜ਼ਾਮ ਬਹੁਤ ਵਧੀਆ ਐਤਕੀਂ ਹੋਇਆ, ਇਸ ਕਰਕੇ ਇਹਨਾਂ ਦਾ ਸਨਮਾਨ ਕੀਤਾ।
ਪਹਿਲਾਂ 2018 ਚ ਕੀਤਾ ਸੀ ਮੈਡਮ ਗੁਰਨੀਤ ਤੇਜ IAS ਤੇ ਰਾਜ ਬਚਨ ਸਿੰਘ ਸੰਧੂ SSP ਉਹਨਾਂ ਦੀ ਸਾਰੀ ਐਡਮਿਨਿਸਟ੍ਰੇਸ਼ਨ ਦਾ ਕੀਤਾ। ਇਸ ਵਾਰੀ DIG ਸਾਹਿਬ ਸਾਡੇ ਹਰਚਰਨ ਸਿੰਘ ਜੀ ਭੁੱਲਰ ਸਾਹਿਬ, DC ਸਾਹਿਬ ਜਿਹੜੇ ਮੌਕੇ ਦੇ ਸੀਗੇ ਜੈਨ ਸਾਹਿਬ, ਉਹਨਾਂ ਦਾ ਤੇ SSP ਸਾਹਿਬ ਗੁਰਲੀਨ ਸਿੰਘ ਖੁਰਾਨਾ ਸਾਹਿਬ, ਉਹਨਾਂ ਦਾ ਤੇ ਉਹਨਾਂ ਦੀ ਸਾਰੀ ਐਡਮਿਨਿਸਟ੍ਰੇਸ਼ਨ ਦਾ ਸਨਮਾਨ ਕੀਤਾ ਹੈ। ਦਮਦਮੀ ਟਕਸਾਲ ਮਾਲਪੁਰ ਦਾ ਇਹ ਉਹ ਸੀ, ਦੂਜਾ ਹਰੀਆਂ ਬੇਲਾਂ ਵਾਲੇ ਸੰਤ ਸੀਗੇ ਸਾਰੇ, ਜਿਨ੍ਹਾਂ ਨੇ ਨਿਹੰਗ ਸਿੰਘਾਂ ਨੇ ਜਥੇਬੰਦੀਆਂ ਨੇ ਕੀਤਾ ਹੈ, ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲੇ, ਇਹਨਾਂ ਦਾ ਸਾਰਿਆਂ ਦਾ ਹੀ ਜਿਹੜੇ ਪੱਤਰਕਾਰ ਹੈ, ਪ੍ਰੈਸ ਸਾਡੀ, ਉਹਨਾਂ ਦਾ ਬਹੁਤ ਬੜਾ ਰੋਲ ਰਿਹਾ ਪੋਜ਼ਿਟਿਵ ਕਰਨ ਵਾਸਤੇ। ਪ੍ਰਿੰਸੀਪਲ ਸਾਡੇ ਤਿੰਨੇ ਕਾਲਜ ਸਿੱਖ ਸੰਸਥਾ, ਖਾਲਸਾ ਕਾਲਜ ਦੇ, ਖਾਲਸਾ ਸਕੂਲ ਦੇ, ਮਿਸ਼ਨਰੀ ਕਾਲਜ ਦੇ, ਖਾਸ ਤੌਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਦੇ ਸਿੰਘ ਸਾਹਿਬ, ਉਹਨਾਂ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦਾ ਵੀ ਇਸ ਕਰਕੇ ਸਨਮਾਨ ਕੀਤਾ ਗਿਆ ਵੀ ਬਹੁਤ ਵਧੀਆ ਉਹਨਾਂ ਦਾ ਇੰਤਜ਼ਾਮ ਸੀਗਾ। ਨਹੀਂ, ਮੈਂ ਤਾਂ ਇਹ ਕਹਿੰਦਾ ਜੀ ਵੀ ਪ੍ਰਸ਼ਾਸਨ ਜਿਹੜਾ ਹੈ ਨਾ, ਜਿੱਦਾਂ ਚੱਲਿਆ ਹੈ, ਬਹੁਤ ਵਧੀਆ ਤਰੀਕੇ ਨਾਲ ਚੱਲਿਆ ਹੈ। ਪਰਮਾਤਮਾ ਇਹਨਾਂ ਨੂੰ ਬਖਸ਼ਿਸ਼ ਰੱਖੇ, ਕਿਰਪਾ ਰੱਖੇ ਆਪਣੀ।